ਗੁਰਦਾਸਪੁਰ ਅਤੇ ਮੋਹਾਲੀ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਨੂੰ ਪੀਐਮ ਸਨਮਾਨ ਨਿਧੀ ਯੋਜਨਾ ਤਹਿਤ ਖਾਤਿਆਂ ਵਿੱਚ ਭੇਜੀ ਇੱਕ ਹੋਰ ਕਿਸ਼ਤ ਲਈ। ਗੁਰਦਾਸਪੁਰ ਅਤੇ ਮੋਹਾਲੀ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਨੂੰ ਪੀਐਮ ਸਨਮਾਨ ਨਿਧੀ ਯੋਜਨਾ ਤਹਿਤ ਖਾਤਿਆਂ ਵਿੱਚ ਭੇਜੀ ਇੱਕ ਹੋਰ ਕਿਸ਼ਤ ਲਈ ਧੰਨਵਾਦ ਕੀਤਾ ਹੈ। ਕਿਸਾਨਾਂ ਨੇ ਦੱਸਿਆ ਕਿ ਇਹ ਪੈਸੇ ਲਗਾਤਾਰ ਖਾਤਿਆਂ ਵਿੱਚ ਆ ਰਹੇ ਨੇ, ਜਿਸ ਨਾਲ ਉਹ ਆਪਣੀ ਖੇਤੀਬਾੜੀ ਦੇ ਕਈ ਕੰਮ ਕਰ ਸਕਦੇ ਨੇ। ਕਿਸਾਨਾਂ ਨੇ ਕਿਹਾ ਹੈ ਕਿ ਪੀਐਮ ਸਨਮਾਨ ਨਿਧੀ ਤਹਿਤ ਖਾਤਿਆਂ ਵਿੱਚ ਆਏ ਪੈਸਿਆਂ ਨਾਲ ਖਾਦਾਂ ਤੇ ਦਵਾਈਆਂ ਖਰੀਦ ਸਕਦੇ ਨੇ। ਉਹਨਾਂ ਇਸ ਉਪਰਾਲੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ। ਇਸ ਦੌਰਾਨ ਸਮੁੱਚੇ ਭਾਰਤ ਵਾਂਗ ਮੋਹਾਲੀ ਜ਼ਿਲ੍ਹੇ ਦੇ ਕਿਸਾਨਾਂ ਨੇ ਵੀ ਖੁਸ਼ੀ ਪ੍ਰਗਟ ਕੀਤੀ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਪਿੰਡ ਚੋਲਟਾ ਕਲਾਂ ਦੇ ਸਰਪੰਚ ਮਨੀਸ਼ ਕੁਮਾਰ ਮੋਨਾ, ਸਾਬਕਾ ਸਰਪੰਚ ਰਾਏ ਸਿੰਘ ਅਤੇ ਕਿਸਾਨ ਸੁਰਜੀਤ ਸਿੰਘ ਬੂਟਾ ਨੇ ਅੱਜ ਆਪਣੇ ਖਾਤੇ ਵਿੱਚ ਦੋ ਹਜ਼ਾਰ ਦੀ ਕਿਸਾਨ ਸਨਮਾਨ ਰਾਸ਼ੀ ਆਉਣ ਤੇ ਮੋਦੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਰਾਸ਼ੀ ਨਾਲ ਉਹਨਾਂ ਨੂੰ ਜੀਵਨ ਪੱਧਰ ਉੱਚਾ ਚੁੱਕਣ 'ਚ ਮਦਦ ਮਿਲੀ ਹੈ।
ਅਸੀਂ ਬਹੁਤ ਧੰਨਵਾਦ, ਹਮ ਬਹੁਤ ਧੰਨਵਾਦ करते हैं मोदी सरकार का, ਬਹੁਤ ਬਹੁਤ ਸ਼ੁਕਰੀਆ। ਦੋ ਹਜ਼ਾਰ ਰੁਪਇਆ ਆ ਰਿਹਾ ਜਿਹੜਾ ਸਾਡਾ।
क्या फायदा इसका?
ਇਸੇ ਬਾਅਦ ਮਾੜਾ ਮੋਟਾ ਸਹਾਰਾ ਲੱਗ ਜਾਂਦਾ ਜੀ, ਇਹ ਤਾਂ ਕਿਆ ਫਾਇਦਾ ਜੀ ਇਹਦਾ।
क्या ਬੂਟੀ?
ਦਵਾਈ ਬੂਟੀ ਦਾ ਚਲੋ ਯੂਰੀਆ ਦਾ ਚੱਲ ਜਾਂਦਾ, ਦਵਾਈ ਦਾ ਚੱਲ ਜਾਂਦਾ ਜੀ, ਖਰਚ ਪਾਣੀ ਦਾ ਸਿਸਟਮ। ਹੁਣ ਹਿੰਦੀ ਤਾਂ ਅਕਾਊਂਟ 'ਚ ਆਉਂਦੇ ਆ, ਬੜੀ ਵਧੀਆ ਫਾਇਦਾ ਜੀ ਪੈਸੇ।
खुश हैं आप?
ਹਾਂਜੀ ਹਾਂ, ਅਸੀਂ ਖੁਸ਼ ਹਾਂ ਜੀ।
धन्यवाद करोगे?
ਹੈਂ?
धन्यवाद करो।
ਹਾਂ, ਸਰਕਾਰ ਦਾ ਧੰਨਵਾਦ।
ਤੇ ਮੋਦੀ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਕਿ ਅੱਜ ਉਹਨਾਂ ਨੇ ਵੀਹਵੀਂ ਕਿਸ਼ਤ ਸਾਨੂੰ ਖਾਤਿਆਂ 'ਚ ਪਾਤੀ ਹੈ। ਤੇ ਬਾਕੀ ਅਸੀਂ ਆਪਣੀ ਮਨਮਰਜ਼ੀ ਨਾਲ ਦਵਾਈ ਬੂਟੀ ਤੇ ਹੋਰ ਘਰ ਦੇ ਘਰੇਲੂ ਖਰਚੇ 'ਚ ਉਹਨੂੰ ਖਰਚਦੇ ਹਾਂ ਤੇ ਸਾਨੂੰ ਬੜਾ ਆਨੰਦ ਆਉਂਦਾ ਹੈ ਬੁਢੇਪੇ ਦੇ ਮ- ਮੁਤਾਬਕ। ਤੇ ਅਸੀਂ ਬਹੁਤ ਮੋਦੀ ਦਾ ਧੰਨਵਾਦ ਕਰਦੇ ਹਾਂ।
ਹਜ਼ਾਰ ਰੁਪਏ ਜੀ ਆ ਰਿਹਾ ਹਰੇਕ ਮਹੀਨੇ, ਬਹੁਤ ਫਾਇਦਾ ਜੀ ਇਹਨਾਂ ਪੈਸਿਆਂ ਦਾ। ਜਿੱਕਣਾ ਅੱਜ ਕੱਲ੍ਹ ਪੈਸੇ ਆ ਜਾਣੇ ਜਾਂ ਜ਼ਿਮੀਂਦਾਰ ਕੋਲ ਪੈਸੇ ਨਹੀਂ ਹੈ, ਚਰੀ ਬਸ ਸਪਰੇਅ ਕਰਨੀ ਆਪਾਂ ਨੇ, ਹਾਂਜੀ, ਯੂਰੀਆ ਲਿਆਉਣਾ, ਧੰਦਾ ਲੱਗਦਾ ਜੀ, ਇੰਨੇ ਦਾ ਬਹੁਤ ਫਰਕ ਪੈ ਜਾਂਦਾ ਜੀ।
खुश है?
ਹਾਂਜੀ, ਬਿਲਕੁਲ ਓਕੇ।
क्या कहोगे मोदी जी ਨੂੰ?
ਮੋਦੀ ਜੀ ਤਾਂ ਆਪਣੇ, ਮੈਂ ਕਹਿੰਦਾ ਜੀ, ਇਹੋ ਜਿਹਾ ਪ੍ਰਧਾਨ ਮੰਤਰੀ ਨਾ ਆਇਆ ਨਾ ਆਉਣਾ।
ਮੈਨੂੰ ਮੋਦੀ ਦੀ ਕਿਸ਼ਤਾਂ ਜੀ ਬਰਾਬਰ ਆ ਰਹੀਆਂ ਜੀ।
ਹਾਂਜੀ।
ਤੇ ਮੈਂ ਕੋਈ ਦਿੱਕਤ ਨਹੀਂ ਹੈ ਜੀ।
ਹਾਂਜੀ।
ਅੱਜ ਦੀ ਤਰੀਕ ਹੈ ਜਿਹੜੀ ਵੀਹ ਤਰੀਕ ਦੀ ਕਿਸ਼ਤ ਮੇਰੀ ਆ ਚੁੱਕੀ।
ਵੀਹ ਵੀਹ ਦੋ ਹਜ਼ਾਰ ਆ ਗਿਆ।
ਹਾਂਜੀ, ਮੈਨੂੰ ਚਾਲੀ ਹਜ਼ਾਰ ਰੁਪਇਆ ਆ ਗਿਆ, ਵੀਹਵੀਂ ਕਿਸ਼ਤ ਆ ਗਈ।
ਦੋ ਹਜ਼ਾਰ, ਦੋ ਹਜ਼ਾਰ।
ਦੋ ਹਜ਼ਾਰ ਰੁਪਇਆ ਆ ਗਿਆ।
ਅੱਛਾ
ਹਾਂ, ਖੁਸ਼ ਹੈ ਜੀ, ਵਧੀਆ ਖਰਚਾ ਜੀ, ਇਹ ਤਾਂ ਬਹੁਤ ਵਧੀਆ ਕੰਮ ਹੈ ਜੀ ਮੋਦੀ ਸਾਹਿਬ ਨੇ ਕੀਤਾ ਜੀ, ਵੀ ਜਿਹੜਾ ਸਾਨੂੰ ਦੋ ਹਜ਼ਾਰ ਰੁਪਇਆ ਕਿਸਾਨਾਂ ਨੂੰ।
हम मोदी सरकार का जी बड़ा धन्यवाद करते हैं, उनको बहुत बहुत खुशी। हमको दो हजार रुपया मिलता है, बीस में किस्त मिल गई, आज चालीस हजार रुपया हमारे पास आ गया है। हम मोदी सरकार का बहुत बहुत धन्यवाद करते हैं।
मोटो ने फाइनली लॉन्च कर दिया है।